ਗੁਰੂ ਨਗਰੀ ਅੰਮ੍ਰਿਤਸਰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਵਿਖੇ ਹਰ ਐਤਵਾਰ ਵੱਡੀ ਗਿਣਤੀ ਵਿੱਚ ਸੰਗਤਾਂ ਚੁਪਹਿਰਾ ਸਾਹਿਬ ਵਿਖੇ ਪਾਠ ਕਰਨ ਆਉਂਦੀਆਂ ਹਨ। ਅੱਜ ਭਾਰੀ ਬਾਰਿਸ਼ ਦੀ ਪਰਵਾਹ ਨਾ ਕਰਦਿਆਂ ਹੋਇਆਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਚੁਪਹਿਰਾ ਸਾਹਿਬ ਵਿੱਚ ਹਿੱਸਾ ਲੈਂਦਿਆਂ ਗੁਰਬਾਣੀ ਦਾ ਪਾਠ ਕੀਤਾ ਅਤੇ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਜ਼ਿਕਰਯੋਗ ਹੈ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਪਰਕਰਮਾ ਦੇ ਅੰਦਰ ਸੰਗਤਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਗੁਰਦੁਆਰਾ ਸਾਹਿਬ ਦਾ ਸਾਰਾ ਕੰਪਲੈਕਸ ਸੰਗਤ ਨਾਲ ਭਰ ਜਾਂਦਾ ਹੈ ਅਤੇ ਸੰਗਤ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਬਾਹਰ ਵਾਲੇ ਸੜਕਾਂ ਤੇ ਬੈਠ ਕੇ ਗੁਰਬਾਣੀ ਦਾ ਪਾਠ ਕਰਦੀਆਂ ਨਜ਼ਰ ਆਉਂਦੀਆਂ ਹਨ।
ਸਾਨੂੰ ਭਾਜੀ ਤੀਜਾ ਚੁਪਹਿਰਾ ਵਾ। ਹਾਂਜੀ।
ਕੀ ਮਹਿਸੂਸ ਕਰਦੇ ਆ ਕੇ ਇੱਥੇ ਸ਼ਰਧਾ ਜਦੋਂ ਤੁਸੀਂ ਸ਼ਰਧਾ ਨਾਲ ਆਉਂਦੇ?
ਸਾਨੂੰ ਇੱਥੇ ਆਣ ਕੇ ਬਹੁਤ ਵਧੀਆ ਸ਼ਾਂਤੀ ਮਿਲਦੀ ਆ। ਬਾਕੀ ਬੜੇ ਥਾਈਂ ਜਾਈਦਾ ਵਾ ਗੁਰੂਆਂ ਪੀਰਾਂ ਦੇ, ਪਰ ਇੱਥੇ ਆਣ ਕੇ ਕੋਈ ਅਲੱਗ ਹੀ ਸ਼ਾਂਤੀ ਮਿਲਦੀ ਆ।
ਇਹਦੇ ਬਾਰੇ ਭਾਜੀ ਮਹਾਰਾਜ ਦੀ ਇਹੋ ਜਿਹੀ ਕਿਰਪਾ ਬਾਬੇ ਦੀਪ ਸਿੰਘ ਸੱਚੇ ਪਾਤਸ਼ਾਹ ਦੀ, ਹਰ ਵਾਰ ਚੁਪਹਿਰੇ ਦੀ ਤਰ੍ਹਾਂ ਇਸ ਵਾਰ ਵੀ ਕੋਈ ਬਾਰਿਸ਼ ਦਾ ਕੋਈ ਪ੍ਰਭਾਵ ਨਹੀਂ ਪਿਆ। ਸੰਗਤ ਜਿੰਨੀ ਅੱਗੇ ਆਉਂਦੀ ਉਨੀ ਸੰਗਤ ਆਉਣ ਡਈ ਹੈ ਮਹਾਰਾਜ ਦੇ ਘਰ, ਤੇ ਮਹਾਰਾਜ ਦੀ ਬਹੁਤ ਅਪਾਰ ਕਿਰਪਾ, ਸੰਗਤ ਦਿਨੋਂ ਦਿਨ ਵੱਧਦੀ ਜਾਂਦੀ, ਘਟਦੀ ਨਹੀਂ ਹੈ ਜੀ।
ਸਾਨੂੰ ਬਹੁਤ ਵਧੀਆ ਲੱਗਦਾ।
ਕਦੋਂ ਦੇ ਇੱਥੇ ਆਉਂਦੇ ਜੇ ਤੁਸੀਂ?
ਸਾਨੂੰ ਸਾਲ ਹੋ ਗਿਆ ਇੱਥੇ ਆਉਂਦਿਆਂ ਨੂੰ। ਸਾਨੂੰ ਬਹੁਤ ਵਧੀਆ ਲੱਗਣ ਡਿਆ।
ਅੱਜ ਮੀਂਹ ਦੇ ਬਾਵਜੂਦ ਵੀ ਤੇ ਤੁਸੀਂ ਇੱਥੇ ਆਏ ਜੇ, ਤੇ ਕਿਤੇ ਨਾ ਕਿਤੇ ਸ਼ਰਧਾ ਤੁਹਾਡੀ।
ਹਾਂਜੀ ਹਾਂਜੀ। ਹਾਂਜੀ, ਸਾਨੂੰ ਸਰਦਾ ਵੀ ਸਾਡੇ ਬੇਟਾ ਪੱਕਾ ਜੇ ਬਾਹਰ ਆਸਟ੍ਰੇਲੀਆ 'ਚ, ਵੀ ਸਾਨੂੰ ਬਹੁਤ ਜ਼ਿਆਦਾ ਹੋ ਜੇ, ਬਹੁਤ ਜ਼ਿਆਦਾ ਹੋ ਜੇ, ਵਧੀਆ ਹੋ ਜੇ।
ਸ਼ਰਧਾ ਤੇ ਪਿਆਰ ਉਸ ਵੇਲੇ ਵੇਖਣ ਨੂੰ ਮਿਲਿਆ ਜਦ ਚੁਪਹਿਰਾ ਸਾਹਿਬ ਵਿਖੇ ਭਾਰੀ ਬਾਰਿਸ਼ ਦੇ ਬਾਵਜੂਦ ਸੰਗਤਾਂ ਨੇ ਬਾਣੀ ਦਾ ਜਾਪ ਕੀਤਾ ਤੇ ਵੇਖਣ ਨੂੰ ਮਿਲਿਆ ਕਿ ਬਾਰਿਸ਼ ਦੀ ਪਰਵਾਹ ਨਾ ਕਰਦੇ ਹੋਏ ਗੁਰੂ ਦਾ ਜਾਪ ਕਰ ਰਹੀਆਂ ਸਨ। ਲੋਕਾਂ ਨੇ ਕਿਹਾ ਕਿ ਉਹ ਹਰ ਐਤਵਾਰ ਚੁਪਹਿਰਾ ਸਾਹਿਬ ਕੱਟਣ ਇੱਥੇ ਆਉਂਦੇ ਹਨ ਤੇ ਪਾਠ ਕਰਦੇ ਹਨ ਤੇ ਵਾਹਿਗੁਰੂ ਕੋਲੋਂ ਮੂੰਹ ਮੰਗੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। Khabarnama Fastway ਅੰਮ੍ਰਿਤਸਰ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।